ਲਓ ਜੀ, Saran punjabi channel ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਦਾ, ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਤੇ ਆਪ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ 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 ਇਹ ਤਾਂ ਢਿੱਲ ਜ਼ਿਆਦੇ ਹੈ ਨਾ।
ਲਓ ਜੀ, ਅਸੀਂ ਵੀਡੀਓ ਲੈ ਕੇ ਆਏ ਹਾਂ, ਮਤਲਬ ਅਸੀਂ ਕਰ ਰਹੇ ਸ਼ੁਰੂ ਕਰ ਰਹੇ ਹਾਂ ਟਰੈਕਟਰ ਦੀ ਰਿਪੇਅਰ।
ਬੈਰਿੰਗ ਪਾ ਕੇ ਵੀ ਸਰਜੂ ਥੱਲੇ ਵਾਲਾ,
ਫਰੰਟ ਐਕਸਲ ਤੋਂ ਸ਼ੁਰੂ ਕਰ ਰਹੇ ਹਾਂ ਤੇ ਇਸ ਵੇਲੇ ਅਸੀਂ ਇਹਦੇ ਚੈੱਕ ਕਰਦੇ ਹਾਂ ਵੀ ਜੇ ਸਪਿੰਡਲ ਵਗੈਰਾ ਬੁਸ਼ ਲੱਗਣ ਵਾਲੇ ਆ ਜਾਂ ਮਤਲਬ ਜੋ ਵੀ ਹੋਣ ਵਾਲਾ, ਕਿਉਂਕਿ ਕੱਦੂ ਤੋਂ ਬਾਅਦ ਇੱਕ ਵਾਰ ਇਹਨੂੰ ਧੋ ਧੋ ਧਵਾ ਕੇ ਖੜ੍ਹਾ ਕਰਤਾ ਸੀਗਾ।
ਠੀਕ ਆ। ਬੋਸ਼ ਗਾਂਹ ਲਵਾ ਦਾਂਗੇ, ਬੈਰਿੰਗ ਪਾ ਦਿੰਦੇ ਹੈ। ਹਾਂ, ਖੋਲ ਖਾਲ ਕੇ ਇੱਕ ਵਾਰੀ ਇਹਨੂੰ ਸਾਰਾ ਚੈੱਕ ਕਰਕੇ ਲਵਾ ਦਿੰਦੇ ਹਾਂ। ਇਹਦੀ ਜਿਹੜੀ ਹੋਊਗੀ ਆਪਾਂ ਨੂੰ ਦੁਬਾਰਾ ਬਾਅਦ ਚ ਲਵਾ ਕੇ ਫਿਰ ਦੁਬਾਰਾ ਫਿੱਟ ਕਰ ਦਿਆਂਗੇ।
ਹੁਣ ਅਗਲੇ ਸੀਜ਼ਨ ਵਾਸਤੇ ਇਹਨੂੰ ਤਿਆਰ ਕਰਨ ਲੱਗੇ ਆ ਅਤੇ ਅੱਗੇ ਫਰੰਟ ਐਕਸਲ ਤਿਆਰ ਹੋਣ ਵਾਲਾ ਅਤੇ ਉਸ ਤੋਂ ਬਾਅਦ ਇਹਨੂੰ ਸਰਵਿਸ ਵਗੈਰਾ ਜੋ ਹੋਣ ਵਾਲਾ ਹੋਵੇ ਹੋਰ ਵੀ ਕਰਾਂਗੇ ਅਤੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਅਤੇ ਜੋ ਵੀ ਜਿੰਨੀ ਕੁ ਜਾਣਕਾਰੀ ਸਾਨੂੰ ਆ ਉਹ ਸਦਾ ਸਾਂਝੀ ਕਰਦੇ ਰਹਾਂਗੇ।
ਹੁਣ ਐਂ ਕਰ, ਇਹਨਾਂ ਕੰਮ ਸਾਰ ਲਾ। ਕੰਮ ਕੀ ਪਸੰਦ ਹੈ? ਉੱਪਰਲਾ ਬੁਸ਼ ਆ ਦੇ, ਉੱਪਰਲਾ ਬੁਸ਼ ਸਹੀ ਆ, ਥੱਲੇ ਆ ਜਿਹੜਾ ਨੁਕਸ ਹੈਗਾ ਨਾ ਥੱਲੇ ਵਾਲਾ। ਐਂ ਕਰ ਹੁਣ ਹੁਣ ਤੂੰ ਕਿ ਕੀ ਕਰੇਗਾ? ਹੁਣ ਤੂੰ ਪਹਿਲਾਂ ਇਹਨੂੰ ਕ- ਖੋਲ ਕੱਢ ਲਾ, ਆਹ ਨਟ ਖੋਲ ਛੋਟੇ। ਹਾਂ, ਦਸ ਤੇ ਦਾ ਆਹ ਦਸ ਦੀ ਚਾਬੀ ਚੱਕ ਤੇ ਦਸ। ਆਹ ਛੋਟੇ ਨਟ ਖੋਲ। ਪਾਣਾ ਨਹੀਂ ਹੈਗਾ ਲੱਗਦਾ ਪਾਣਾ ਪਿਆ ਹੁਣ ਦੂਜੇ ਪਾਸੇ। ਹਾਂ, ਖੋਲ ਦੇ, ਖੋਲ ਦੇ, ਖੋਲ ਕੇ ਨਾਲ ਤਾਂ ਗਰੀਸ ਕਰ ਦਿੰਦੇ ਇਹਨੂੰ, ਠੀਕ ਆ। ਖੋਲ ਖੋਲ ਹੁਣ ਖੋਲ। ਕਿਹੜਾ ਦੇਣਾ ਪਤਾ ਕੀ ਟਾਇਟ ਕਰ ਦੀ ਗਰੀਸ ਫਿਰ ਹੈ ਨਾ, ਗਰੀਸ ਕਰਕੇ ਤੇ ਸਾਫ ਸੁਫ ਕਰਕੇ ਦੁਬਾਰਾ ਫਿੱਟ ਕਰਦੇ ਇਹਨੂੰ। ਫਿਰ ਆਪਣਾ ਕੱਚੇ ਦਾ ਸੀ ਇਹਨੂੰ ਕਰਾਂਗੇ ਗਰੀਸ। ਇਹਨੂੰ ਇਹਨੂੰ ਪੱਟ ਲਾ ਸਪੈਂਡਲ ਇਹਦੇ, ਠੀਕ ਆ। ਸਪੈਂਡਲ ਪੱਟ ਕੇ ਥੱਲੇ ਵਾਲੇ ਬੈਰਿੰਗ ਨਵੇਂ ਪਾ ਦਿੰਦੇ ਆ ਤੇ ਇਹਨੂੰ ਗਰੀਸ ਕਰਕੇ ਜੇ ਕੋਈ ਬੈਰਿੰਗ ਖਰਾਬ ਖਰਾਬ ਹੋਇਆ, ਦਾਗੀ ਹੋਇਆ, ਕੱਢ ਕੇ ਨਵਾਂ ਪਾਵਾਂਗੇ ਤੇ ਗਰੀਸ ਗਰੂਸ ਕਰਕੇ ਖੜਾਉਂਦੇ ਆ। ਤਕਰੀਬਨ ਆਪਾਂ ਅੱਗੇ ਪਹਿਲਾਂ ਕਰ ਦਿੰਦੇ ਕਿ ਥੋੜ੍ਹੇ ਲੇਟ ਹੋ ਗਏ। ਉਸ ਮੇਰਾ ਮੂਡ ਜਾਣੀ ਸੀ, ਗਰਮੀ ਬਾਹਲੀ ਪੈਂਦੀ ਸੀ ਯਾਰ। ਕੋਈ ਨਹੀਂ, ਹੁਣ ਆਪਾਂ ਬਣਾ ਦੇਣਾ ਬੰਦ ਕਰਕੇ, ਤੂੰ ਦੇਖਦਾ ਜਾਂ ਦੋ ਤਿੰਨ ਦਿਨ ਚ ਆਪਾਂ ਹੌਲੀ ਹੌਲੀ ਲੱਗੇ ਰਹਿਣਾ। ਪਹਿਲਾਂ ਇਹਨੂੰ ਖੋਲ੍ਹਦੇ, ਫਿਰ ਦੂਜਾ ਖੋਲਾਂਗੇ। ਤੇ ਖੁੱਲ ਗਿਆ ਨਾ, ਖੋਲ ਦੇਗਾ ਦਵਾ ਦਵਾ ਕਰਕੇ ਨਾ, ਤੇਜ਼ੀ ਚਾਹੀਦੀ ਹੱਥਾਂ 'ਚ। ਆਹ ਦੇਖ ਪਾਣੀ ਆਇਆ ਆਹ ਦੇ ਚ, ਉਧਰੋਂ ਸੀਲ 'ਚ ਪਾਣੀ ਆ ਜਾਂਦਾ ਤੇ ਗਰੀ ਇਹ ਪਾਣੀ ਨਾਲ ਭਰ ਗਿਆ। ਹੁਣ ਬੈਰਿੰਗ ਕੱਢ ਕੇ ਆਪਾਂ ਧੋ ਕੇ ਜਿਹੜਾ ਮਾੜਾ ਹੋਇਆ ਉਹਨੂੰ ਪਾਵਾਂਗੇ, ਨਵਾਂ ਪਾ ਨਹੀਂ ਉਹੀ ਫਿੱਟ ਕਰਦਾ। ਇਹਦੀ ਪਊਗੀ ਹੁਣ ਸੀਲ ਹੈ, ਠੀਕ ਹੈ। ਉਹ ਪਊਗਾ ਦੂਜਾ ਸਪੈਂਡਲ ਦਾ ਬੈਰਿੰਗ ਪਊਗਾ, ਉਹ ਬੈਰਿੰਗ ਪਾ ਦਿੰਦੇ, ਠੀਕ ਹੈ। ਤੇ ਆਪਣੇ ਦੂਜਾ ਹਥੌੜਾ ਤੇ ਛੈਣੀ ਮੇਰੇ ਖਿਆਲ ਉੱਧਰ ਪਏ ਆ, ਅੰਦਰ ਪਏ ਆ। ਤੇ ਆਪਾਂ ਨੂੰ
ਬੈਰਿੰਗ ਟੁੱਟਿਆ ਹੈ ਸਾਰਾ।
ਆ ਵੀ ਕੱਢਣਾ ਵਿੱਚੋਂ ਸਾਰਾ।
ਹਾਂ, ਇਹੀ ਤਾਂ ਕੱਢਣਾ।
ਇਹ ਟੁੱਟਿਆ ਹੋਇਆ। ਅੱਛਾ।
ਪੰਗਾ ਬੈਰਿੰਗ ਤੂੜੀ ਦਾ ਫੁੱਲਦਾ ਪਿਆ ਹੈ, ਤੂੜੀ ਵਾਲਾ ਫੁੱਲਦਾ ਪਿਆ ਨਾ ਪੱਟ ਲੈਣਾ।
ਖੋਲ ਕੇ ਪਤਾ ਲੱਗੇਗਾ ਪਹਿਲਾਂ ਹੀ? ਨਹੀਂ, ਇਹ ਖੋਲ ਕੇ ਪਤਾ ਲੱਗੇਗਾ ਪਹਿਲਾਂ ਹੀ ਸੀਗਾ।
ਫਸ ਗਿਆ ਉੱਥੇ।
ਅੱਛਾ। ਫਿਰ ਤਾਂ ਨਵਾਂ ਹੀ ਆਊਗਾ ਹੁਣ ਇਹ।
ਨਹੀਂ, ਬੈਰਿੰਗ ਹੀ ਆ, ਆਹ ਤਾਂ ਨਹੀਂ, ਨਹੀਂ ਕੁਛ ਨਹੀਂ ਆ।
ਅੱਛਾ। ਲਓ ਜੀ, ਅੱਜ ਮੌਸਮ ਬਹੁਤ ਸੋਹਣਾ ਵਾ, ਠੰਡਾ ਮੌਸਮ ਅੱਜ।
ਬੈਰਾਂ ਜਿੱਥੇ ਜ਼ੋਰ ਨਾਲ ਦੱਬ ਦੇ ਤੱਕ ਤਾਂ ਚੱਕੇ
ਹੂੰ।
ਇਹਨੂੰ ਇੱਧਰ ਪਾਸੇ ਆ।
ਠੀਕ।
ਕਿੰਨਾ ਕੰਮ ਰਹਿ ਗਿਆ ਟਰੈਕਟਰ ਦਾ ਟਾਇਰ?
ਬਸ ਤਕਰੀਬਨ ਤਕਰੀਬਨ ਸਮਾਪਤ ਆ।
ਹੂੰ।
ਬਸ ਥੋੜਾ ਜਿਹਾ ਢਿੱਲਾਂ ਢੁੱਲਾਂ ਨਹੀਂ ਕੱਢਣੇ ਤੇ ਫਿਰ ਆਹ ਦੋਨੇ ਫਿੱਟ ਹੋ ਗਏ, ਦੋਨੇ ਸਪਿੰਡਲ ਫਿੱਟ ਹੋ ਗਏ, ਆਹ ਵੀ ਉੱਪਰਲਾ ਵੀ।
ਹੂੰ।
ਹੁਣ ਆਹ ਜਿਹੜੇ ਆਹ ਹੈਗੇ, ਇਹਦੇ ਪਾਉਣ ਵਾਲੇ ਰਬੜਾਂ ਪਾ ਕੇ, ਰਬੜਾਂ ਪਾ ਦੇ ਤੇ ਟਾਇਰ ਉਹ ਤੋਂ ਬਾਅਦ ਇਹਦੇ ਕੱਸ ਦਿਆਂਗੇ। ਆਹ ਇਹ ਇੱਥੇ ਪਈਆਂ ਨੇ ਰਬੜਾਂ, ਇਹਨੇ ਇੱਥੇ ਲੱਗਣਾ ਇਹ ਇਹਦੇ 'ਚ।
ਅੱਛਾ।
ਤੇ ਇਹ ਜੈਕਾ ਦਾ ਇਹ ਸਾਰਾ ਕੁਛ ਮੰਨ ਲਓ ਵੀ ਵੱਧ ਤੋਂ ਵੱਧ ਜੇ ਮੰਨ ਕੇ ਚੱਲੀਏ ਵੀਹ ਪੱਚੀ ਮਿੰਟ ਦਾ ਕੰਮ ਆ।
ਅੱਛਾ।
ਵੀ ਮੈਂ ਖੁੱਲ੍ਹਾ ਡੁੱਲਾ, ਨਹੀਂ ਤਾਂ ਪੰਜ ਚਾਰ ਮਿੰਟ ਇੱਥੇ ਕੋਲੇ ਹੁੰਦਾ ਸਮਾਨ, ਹੁਣ ਤਾਂ ਹੁਣੇ ਫਿੱਟ ਕਰ ਦੇਣੇ। ਸਮਾਨ ਕੱਲ੍ਹ ਲੈਣ ਗਿਆ ਸੀਗਾ, ਥੋੜ੍ਹਾ ਜਿਹਾ ਉਹ ਦਿਮਾਗ 'ਚੋਂ ਨਿਕਲ ਗਿਆ।
ਹੂੰ।
ਹੈ ਵੀ ਕੁਛ ਨਹੀਂ, ਇਹ ਤਾਂ ਪਹੀਆ ਤਾਂ ਹੁਣੇ ਫਿੱਟ ਕਰਨੀ ਚਾਹੀਏ। ਆਹ ਸਿਰਫ ਇਹਦੇ ਰਬੜ ਦੇ ਬੂਟ ਨੇ ਇਹ ਪਾਏ, ਕਿਉਂਕਿ ਇਹਦੇ 'ਤੇ ਪਾਣੀ ਪੈ ਜਾਂਦਾ ਜੇ ਨਾ ਉਹ ਹੋਣ।
ਅੱਛਾ ਅੱਛਾ। ਹੂੰ। ਠੀਕ।
ਤੇ ਪਾਣੀ ਇਹਨੂੰ ਕਰਕੇ ਇੱਕ ਸੀਲ ਪੂਰਾ, ਪੂਰੀਆਂ ਸੀਲਾਂ ਸੂਲਾਂ ਸਭ ਪਾਤੀਆਂ। ਇੱਥੇ ਬੈਰਿੰਗ ਹੁੰਦੇ ਇਹਦੇ, ਇੱਥੇ ਸੀਲਾਂ ਹੁੰਦੀਆਂ ਨੇ, ਇਹਦੀਆਂ ਸੀਲਾਂ ਨਵੀਆਂ ਪਾਤੀਆਂ, ਬੈਰਿੰਗ ਪਾਤੇ। ਮੈਂ ਸਾਰਾ ਟਿਚਰ ਕੀਤਾ ਪਿਆ, ਢਿੱਲਾਂ ਢੁੱਲਾਂ ਕੱਢਤੀਆਂ। ਤੇ ਹੁਣ ਬਸ ਇੰਨਾ ਹੈਗਾ ਵੀ ਆਹ ਪਾ ਕੇ ਇਹ ਪਈਆਂ ਤੇ ਬਸ ਇਕੱਲੀ ਸਰਵਿਸ ਰਹਿ ਜੂ, ਕੱਲ੍ਹ ਨੂੰ ਸਰਵਿਸ ਕਰ ਦੇਵਾਂਗੇ ਤੇ ਚੱਲ ਫਿਰ।
ਠੀਕ ਹੈ, ਥੋੜ੍ਹਾ ਸਮਾਨ ਲੈ ਕੇ ਆਉਣ ਵਾਲਾ।
ਹਾਂ, ਬਸ ਉਹ ਸਮਾਨ ਪਾ ਕੇ ਫਿਰ ਸਾਰਾ ਸਾਰਾ ਸੀਜ਼ਨ ਇਹ ਐਨ ਅੱਖਾਂ ਮੀਚ ਕੇ ਲਾਊਗਾ।
ਹੂੰ।
ਵੈਸੇ ਤਾਂ ਠੀਕ ਹੈ, ਇੱਡੀ ਵੀ ਨੌਬਤ ਨਹੀਂ ਆਉਂਦੀ ਇਹਨੂੰ, ਬਹੁਤ ਹੈਵੀ ਡਿਊਟੀ ਟਰੈਕਟਰ ਆ ਇਹ।
ਹੂੰ।
ਪਰ ਫਿਰ ਵੀ ਆਪਣਾ ਫਰਜ਼ ਹੈ ਵੀ ਜਦੋਂ ਇਹਨੂੰ ਗਾਰੇ ਚੋਂ ਨਿਕਲਿਆ ਤਾਂ ਇਹਨੂੰ ਕਰਨਾ ਚਾਹੀਦਾ। ਕੋਈ ਸਮਾਨ ਨਾ ਇਹਦਾ ਸਾਰਾ ਧੋ ਕੇ ਸਾਫ਼ ਕਰਕੇ ਆਪਾਂ ਇਹਨੂੰ ਗਰੀਸ ਗਰੂਸ ਭਰਤਾ ਇਹਦੇ 'ਚ। ਹੁਣ ਤਸੱਲੀ ਹੋ ਗਈ, ਨਸ਼ਾ ਹੋ ਗਿਆ, ਆਪਦੀ ਤਸੱਲੀ ਹੋ ਗਈ ਹੈ, ਠੀਕ ਹੈ ਨਾ?
ਹੂੰ।
ਇਹ ਚੀਜ਼ ਆ।
ਚੱਲ ਫਿਰ ਜਿਹੜਾ ਸਮਾਨ ਲੈ ਕੇ ਆਉਣ ਵਾਲਾ ਲਿਆ ਕੇ ਨਾ।
ਬਸ ਜਾਨਾ ਮੈਂ ਮੁੱਲਾਂਪੁਰ ਨੂੰ।
ਫਿਰ ਪਾ।
ਆਹ ਹੁਣ ਇੰਨਾ ਕੁ ਸੀਗਾ, ਹੋ ਗਿਆ। ਤੇ ਆਹ ਬਸ ਸਾਂਭਦਾ ਤੇਲ ਤੂਲ ਜੋ ਭਾਂਡਾ ਟੀਂਡਾ ਤੇ
ਜੀ। ਫਰੰਟ ਐਕਸਲ ਦੀ ਜੋਬ ਹੋਈ ਸਮਾਪਤ, ਖਤਮ ਕਰਤੀ ਐਨ ਜੋਬ, ਐਨ ਫਿੱਟ ਕਰਕੇ, ਗੇੜਾ ਦੇ ਕੇ, ਸਭ ਢਿੱਲਾਂ ਕੱਢ ਕੇ। ਨਾਜ ਦੀ ਮੰਮੀ ਕਹਿੰਦੀ ਸੀ ਵੀ ਥੋਤੋਂ ਹੋਣਾ ਨਹੀਂ ਪਈਆਂ, ਤੇ ਮੈਂ ਕਿਹਾ ਲੈ ਇਹ ਆਪਣੀਆਂ ਖੱਬੇ ਹੱਥ ਦੀ ਹੱਥ ਦੀ ਖੇਡ। ਤੇ ਦੋਨੋਂ ਪਹੀਏ ਲਾ ਕੇ ਚੈੱਕ ਕਰਕੇ, ਲਓ ਜੈਕ ਤੋਂ ਲਾਹ ਕੇ, ਜੈਕ ਵੀ ਉੱਧਰ ਪਿਆ ਪਿੱਛੇ ਪਿਆ ਸਭ ਕੁਛ। ਤੇ ਬਸ ਹੁਣ ਇਹਦਾ ਨਾਜ ਦੀ ਮੰਮੀ ਕਹਿੰਦੀ ਤੇਰੇ ਤੋਂ ਹੋਣਾ ਨਹੀਂ, ਅੱਜ ਕਿੱਥੇ ਕਰ ਦਾਂਗੇ। ਮੈਂ ਕਿਹਾ ਮੈਂ ਇਹ ਮਿੰਟਾਂ ਦੀ ਖੇਡ ਆਪਣੀ। ਤੇ ਸਭ ਫਿੱਟ ਕਰਕੇ, ਸਭ ਬੂਟ ਬਾਟ ਪਾ ਕੇ, ਜੋ ਵੀ ਸੀਗਾ ਜੋਬ ਆਪਾਂ ਕੰਪਲੀਟ ਕਰਤੀ। ਹੁਣ ਕੱਲ੍ਹ ਨੂੰ ਕੱਲ੍ਹ ਨੂੰ ਇਹਦੀ ਆਪਾਂ ਸਰਵਿਸ ਕਰਾਂਗੇ, ਇੰਜਣ ਦੀ ਸਰਵਿਸ ਕਰਾਂਗੇ। ਪਹਿਲਾਂ ਇੱਕ ਛੋਟਾ ਜਿਹਾ ਰਾਊਂਡ ਮਾਰਾਂਗੇ ਤਾਂ ਕਿ ਤੇਲ ਗਰਮ ਹੋ ਜਾਵੇ, ਅਤੇ ਤੇਲ ਗਰਮ ਕਰਨ ਤੋਂ ਬਾਅਦ ਫਿਰ ਇਹਦਾ ਤੇਲ ਕੱਢ ਦੇਵਾਂਗੇ। ਫਿਰ ਵੀਹ ਪੱਚੀ ਮਿੰਟ ਦਾ ਕੰਮ ਆ ਸਾਰਾ ਸਰਵਿਸ ਦਾ। ਅਤੇ ਠੀਕ ਹੈ ਜੀ।